ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਆ ਗੁਰਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਿਓ ਹਾਲ ਜੀ।
ਸੋ ਇਸ ਸਮੇਂ ਸਰਸਾ ਨਦੀ ਹੈ ਜਿੱਥੋਂ ਗੁਰੂ ਸਾਹਿਬ ਦੇ ਘੋੜੇ ਲੰਘੇ ਹੋਣੇ। ਇਹ ਉਹ ਰੂਟ ਹੈ ਜਿੱਥੋਂ ਦਸਵੇਂ ਪਾਤਸ਼ਾਹ ਆਪਣੇ ਸਿੰਘਾਂ ਦੇ ਸਮੇਤ ਇੱਥੋਂ ਲੰਘੇ।
ਕਿ 321 ਸਾਲ ਪਹਿਲੀ ਜੋ ਯਾਦ ਸੀ, ਉਹ ਅੱਜ ਦ੍ਰਿਸ਼ ਦਿਖ ਰਿਹਾ। ਜਿਹੜੇ ਸਾਡੇ ਅੱਗੇ ਬੱਚੇ ਆ, ਜਿਨ੍ਹਾਂ ਨੇ ਅੱਗੇ ਕੌਮ ਦਾ ਸਰਮਾਇਆ ਬਣਨਾ, ਇਹ ਉਹਨਾਂ ਵਾਸਤੇ ਪ੍ਰੇਰਨਾਦਾਇਕ ਆ ਵੀ ਸਾਡਾ ਜਿਹੜਾ ਵਿਰਸਾ, ਸਾਡਾ ਜਿਹੜਾ ਇਤਿਹਾਸ ਆ, ਉਹ ਬੜਾ ਮਹਾਨ ਆ, ਉਹ ਕੁਰਬਾਨੀਆਂ 'ਤੇ ਖੜਾ।
ਤੁਸੀਂ ਦੇਖੋ ਕਿ ਨਿਸ਼ਾਨ ਸਾਹਿਬ ਹਮੇਸ਼ਾ ਇਹ ਅਗਵਾਈ ਕਰਦਾ ਹੈ ਕਿਸੇ ਵੀ ਕਾਫਲੇ ਦੀ, ਇਹ ਸਿੰਘਾਂ ਦੀਆਂ ਰਵਾਇਤਾਂ ਹੈ।
ਅਸੀਂ ਕਿਰਤਘਣ ਹਾਂ ਕਿ ਅਸੀਂ ਮਹਾਰਾਜ ਦੇ ਉਹਨਾਂ ਰਸਤਿਆਂ ਨੂੰ ਪੂਰੀ ਤਰ੍ਹਾਂ ਜੇ ਚੱਲ ਨਹੀਂ ਰਹੇ, ਕਿਉਂਕਿ ਨਗਰ ਕੀਰਤਨ ਐਡੇ ਵੱਡੇ ਹੋਣੇ ਚਾਹੀਦੇ ਆ ਕਿ ਤਿਲ ਸਿੱਟਣ ਨੂੰ ਵੀ ਜਗ੍ਹਾ ਨਾ ਹੋਵੇ।
ਦਸਵਾਂ ਗੁਰ ਫੜਨ ਵਾਸਤੇ ਕਰਦੇ ਨੇ ਹੀਲੇ ਕਈ, ਸਿੰਘਾਂ ਨਾਲ ਕਿਵੇਂ ਲੜਨਾ ਪੈ ਗਏ ਰੰਗ ਪੀਲੇ ਕਈ। ਮਾਰੋ ਡੰਗ ਵਿਸਾਂ ਘੋਲਦੇ ਦਾਗ ਜ਼ਹਿਰੀਲੇ ਕਈ। ਆ ਗਏ ਆਨੰਦਪੁਰੀ ਤੋਂ ਰੱਖਦੇ ਨੇ ਖੌਰ ਨੂੰ, ਵੈਰੀ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਵੈਰੀ ਨੇ ਆ ਕੇ ਘੇਰਾ। ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸੋ ਇਸ ਸਮੇਂ ਸਰਸਾ ਨਦੀ ਹੈ ਜਿੱਥੋਂ ਗੁਰੂ ਸਾਹਿਬ ਦੇ ਘੋੜੇ ਲੰਘੇ ਹੋਣੇ। ਇਹ ਉਹ ਰੂਟ ਹੈ ਜਿੱਥੋਂ ਦਸਵੇਂ ਪਾਤਸ਼ਾਹ ਆਪਣੇ ਸਿੰਘਾਂ ਦੇ ਸਮੇਤ ਇੱਥੋਂ ਲੰਘੇ, ਸਰਸਾ ਨਦੀ ਨੂੰ ਪਾਰ ਕੀਤਾ। ਇਸ ਪਾਸੇ ਵੱਲ ਪਰਿਵਾਰ ਵਿਛੋੜਾ ਸਾਹਿਬ ਦਾ ਉਹ ਸਥਾਨ ਹੈ ਜਿੱਥੇ ਆਸਾ ਦੀ ਵਾਰ ਦਾ ਕੀਰਤਨ ਹੋਇਆ ਅੰਮ੍ਰਿਤ ਵੇਲੇ। ਉਸ ਤੋਂ ਬਾਅਦ ਮਹਾਰਾਜ ਅੱਗੇ ਜਾਂਦੇ ਆ। ਸੋ ਸਾਡੇ ਨਾਲ ਸਿੰਘ ਹਾਜ਼ਰ ਹੈ ਇੱਥੇ। ਤੁਸੀਂ ਦੇਖੋ ਪਿੱਛੇ, ਮੈਂ ਇੱਕ ਵਾਰੀ ਪਹਿਲਾਂ ਤਸਵੀਰਾਂ ਦਿਖਾ ਦਿਆਂ ਕਿ ਕਿਸ ਤਰ੍ਹਾਂ ਘੋੜੇ ਖੜੇ ਆ। ਇਹ ਉਹੀ ਦ੍ਰਿਸ਼ ਹੋਊਗਾ ਜਦੋਂ ਸਰਸਾ ਨੂੰ ਪਾਰ ਕਰਨ ਲਈ ਗੁਰੂ ਸਾਹਿਬ ਵੀ ਇੱਕ ਸਮੇਂ ਰਣਨੀਤੀ ਦੇਖਦੇ ਹੋਣਗੇ ਕਿ ਕਿੱਥੋਂ ਲੰਘਿਆ ਜਾਣਾ। ਸੋ ਭਾਈ ਪ੍ਰਭਜੀਤ ਸਿੰਘ ਜੀ ਸਾਡੇ ਨਾਲ ਹੈ। ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਜੀ, ਅੱਜ ਗੁਰੂ ਸਾਹਿਬ ਇੱਥੋਂ ਉਹ ਰੂਪ ਦੇ ਵਿੱਚ ਘੋੜੇ ਲੰਘ ਰਹੇ ਆ, ਮਹਾਰਾਜ ਆਪ ਵੀ ਅੱਜ ਹਾਜ਼ਰ ਨਾਜ਼ਰ ਹੋਣਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਦਿਹਾੜਾ ਹੈ, ਇਹ 1704 ਈਸਵੀ ਦੇ ਵਿੱਚ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 43 ਸਿੰਘਾਂ ਦੇ ਸਮੇਤ, ਪਰਿਵਾਰ ਸਮੇਤ ਜੋ ਉਹਨਾਂ ਨੇ ਸਰਸਾ ਨਦੀ ਨੂੰ ਪਾਰ ਕੀਤਾ ਤੇ ਪਰਿਵਾਰ ਦਾ ਵਿਛੋੜਾ ਪਿਆ। ਅੱਜ ਅਸੀਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ, ਪਰ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਦੇ ਸਮੇਤ ਕਿਸ ਤਰ੍ਹਾਂ ਸਰਸਾ ਨੂੰ ਪਾਰ ਕੀਤਾ। ਇਹ ਬੜਾ ਜੋ ਦਿਹਾੜਾ ਹੈ ਸਾਡੇ ਲਈ ਮਹੱਤਵਪੂਰਨ ਹੈ, ਜੋ ਉਹਨਾਂ ਨੇ ਆਪਦਾ ਪਰਿਵਾਰ ਵਾਰ ਕੇ ਕਿੰਨੇ ਸਿੰਘਾਂ ਦੀ ਸ਼ਹੀਦੀ ਹੋਈ। ਅੱਜ 321 ਸਾਲ ਬਾਅਦ ਜੋ ਇਹ ਸਾਨੂੰ ਸਮਾਂ ਪ੍ਰਾਪਤ ਹੋਇਆ, ਸਾਰੀਆਂ ਸਿੱਖ ਸੰਗਤਾਂ ਨੂੰ ਇਹ ਬੇਨਤੀ ਹੈ, ਸਾਨੂੰ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ।
ਅੰਮ੍ਰਿਤ ਛਕਣਾ ਚਾਹੀਦਾ, ਗੁਰੂ ਵਾਲੇ ਬਣਨਾ ਚਾਹੀਦਾ ਹੈ। ਉਹਨਾਂ ਨੇ ਆਪਦਾ ਸਾਰਾ ਕੁਝ ਵਾਰ ਕੇ ਸਾਨੂੰ ਇਹ ਜੀਵਨ ਦਿੱਤਾ, ਸਾਨੂੰ ਸਾਰੀਆਂ ਖੁਸ਼ੀਆਂ ਦਿੱਤੀਆਂ। ਸਾਨੂੰ ਇਹ ਉਹਨਾਂ ਦੀ ਸ਼ਹੀਦੀ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ। ਇਹ ਸਾਡੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ। ਅੱਜ ਉਹ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਦੇ ਘੋੜੇ 43 50 ਘੋੜੇ ਸਮੇਤ ਸਿੰਘ ਜਥੇਦਾਰ ਬਾਬਾ ਨਾਗਰ ਸਿੰਘ ਜੀ ਇੱਥੇ ਮੌਜੂਦ ਹਨ। ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਜਿਨ੍ਹਾਂ ਨੇ ਇਹ ਦਿਹਾੜੇ ਦੇ ਦਰਸ਼ਨ ਕਰਾਉਣ ਦਾ ਸਾਨੂੰ ਸੁਭਾਗ ਸਮਾਂ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਸਰਸਾ ਦੇ ਵਿੱਚ ਫੇਰ ਘੋੜਿਆਂ ਦੇ ਪੌੜ ਪਏ ਆ, ਫੇਰ ਉਸੇ ਤਰ੍ਹਾਂ ਘੋੜੇ ਸਰਸਾ ਨੂੰ ਪਾਰ ਕਰਕੇ ਅੱਜ ਲੰਘਣਗੇ ਵੀ। ਸਾਡੇ ਨਾਲ ਬਾਬਾ ਅਵਤਾਰ ਸਿੰਘ ਜੀ ਵੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਰ ਤੁਸੀਂ ਦੇਖ ਰਹੇ ਹੋ ਕਿ ਸਰਸਾ ਦੇ ਕੰਢੇ ਦੇ ਉੱਤੇ ਘੋੜਿਆਂ ਦਾ ਉਸੇ ਤਰ੍ਹਾਂ ਇਹ ਪੜਾਅ ਲੱਗਿਆ ਹੋਇਆ ਹੈ। ਘੋੜੇ ਗੁਰੂ ਸਾਹਿਬ ਦੀ ਸਵਾਰੀ ਨੂੰ ਉਡੀਕ ਰਹੇ ਆ ਕਿ ਕਦੋਂ ਮਹਾਰਾਜ ਪਹੁੰਚਦੇ ਆ ਸਰਸਾ ਦੇ ਕੰਢੇ ਦੇ ਉੱਤੇ ਤੇ ਕਦੋਂ ਸਰਸਾ ਨੂੰ ਸਿੰਘ ਉਸੇ ਰੂਪ ਦੇ ਵਿੱਚ ਪਾਰ ਕਰਦੇ ਆ। ਫਿਰ ਉਹੀ ਘੋੜਿਆਂ ਦੇ ਪੌੜ ਸਰਸਾ ਦੇ ਵਿੱਚ ਪੈਣਗੇ। ਪਰ ਅੱਜ ਸਰਸਾ ਸ਼ਾਂਤ ਹੈ, ਅੱਜ ਸਰਸਾ ਦਾ ਸਰੂਪ ਹੋਰ ਹੈ। ਉਸ ਸਮੇਂ ਕਿਹੋ ਜਿਹਾ ਇਹ ਦ੍ਰਿਸ਼ ਹੋਵੇਗਾ, ਕਿੰਨਾ ਭਿਆਨਕ ਸਮਾਂ ਹੋਵੇਗਾ। ਤੁਸੀਂ ਦੇਖ ਰਹੇ ਹੋ ਕਿ ਅੱਜ ਵੀ ਦੂਰ ਤੱਕ ਦੇਖੀਏ ਤਾਂ ਇਹ ਥਾਂ ਵੀਰਾਨ ਪਈ ਹੈ ਤੇ ਰਾਤ ਦੇ ਹਨੇਰੇ ਦੇ ਵਿੱਚ ਜੇ ਇੱਥੋਂ ਕਿਤੇ ਲੰਘਣਾ ਹੋਵੇ ਤਾਂ ਬੜਾ ਭਿਆਨਕ ਦ੍ਰਿਸ਼ ਆਪਣੇ ਆਪ ਦੇ ਵਿੱਚ ਬਣ ਜਾਂਦਾ। ਉਹ ਸਮਾਂ ਵੀ ਇਹੋ ਜਿਹਾ ਸੀ ਕਿ ਉਸ ਸਮੇਂ ਉੱਪਰੋਂ ਬਰਸਾਤ ਹੋ ਰਹੀ ਸੀ, ਸਰਸਾ ਨਦੀ ਪੂਰੇ ਉਫਾਨ ਦੇ ਉੱਤੇ ਸੀ ਤੇ ਗੁਰੂ ਸਾਹਿਬ ਜਦੋਂ ਇੱਥੋਂ ਲੰਘ ਕੇ ਜਾਂਦੇ ਆ ਤਾਂ ਸਿੰਘ ਖਾਲਸਾ ਆਪ ਹੀ ਗੁਰੂ ਸਾਹਿਬ ਦਾ ਰੂਪ ਹੈ। ਗੁਰੂ ਸਾਹਿਬ ਨੇ ਬਚਨ ਵੀ ਕੀਤਾ ਸੀ ਕਿ ਜਦੋਂ ਕੋਈ ਆਪਣੇ ਚਿਹਰੇ ਨੂੰ ਤਿਆਰ ਬਰ ਤਿਆਰ ਹੋ ਕੇ ਦੇਖੇਗਾ ਤਾਂ ਸਾਡੇ ਹੀ ਦਰਸ਼ਨ ਹੋਣਗੇ। ਸੋ ਹਰੇਕ ਸਿੰਘ ਇੱਥੇ ਆਪ ਦਸਵੇਂ ਪਾਤਸ਼ਾਹ ਦਾ ਹੀ ਸਾਜਿਆ ਹੋਇਆ ਸਿੰਘ ਹੈ। ਸੋ ਖਾਲਸਾ ਜਦੋਂ ਇਕੱਠਾ ਹੋ ਜਾਂਦਾ ਤਾਂ ਗੁਰੂ ਸਾਹਿਬ ਦਾ ਹੀ ਰੂਪ ਬਣ ਜਾਂਦਾ। ਇਸ ਤਰ੍ਹਾਂ ਇਹ ਘੋੜੇ ਤੇ ਸਿੰਘ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਨੂੰ ਇਸ ਸਮੇਂ ਉਡੀਕ ਰਹੇ ਆ ਕਿ ਕਦੋਂ ਗੁਰੂ ਸਾਹਿਬ ਆਉਂਦੇ ਆ ਤੇ ਕਦੋਂ ਘੋੜਿਆਂ ਸਮੇਤ ਸਰਸਾ ਨੂੰ ਪਾਰ ਕੀਤਾ ਜਾਂਦਾ। ਸੋ ਕਿਸ ਤਰ੍ਹਾਂ ਦਾ ਦ੍ਰਿਸ਼ ਹੋਵੇਗਾ ਜਦੋਂ ਗੁਰੂ ਸਾਹਿਬ ਲੰਘੇ? ਸਿੰਘ ਸਾਹਿਬ ਸਾਡੇ ਨਾਲ ਹੈ। ਬਾਬਾ ਜੀ, ਉਹ ਦ੍ਰਿਸ਼ ਦੀ ਜਿਹੜੀ ਆ ਕਲਪਨਾ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ ਵੀ ਜਦੋਂ ਗੁਰੂ ਸਾਹਿਬ ਲੰਘੇ ਹੋਣਗੇ? ਬਾਬਾ ਅਵਤਾਰ ਸਿੰਘ ਜੀ ਵੀ ਸਾਡੇ ਨਾਲ ਹੈ।
ਸਰਸਾ ਨੂੰ ਲੰਘ ਕੇ ਕੱਚੀ ਹਵੇਲੀ ਵਿੱਚ ਆ ਕੇ ਤੇ ਕਲਗੀਧਰ ਬਹਿ ਗਏ ਆਸਣ ਪਲੰਗੇ ਤੇ ਲਾ ਕੇ, ਤੇ ਸਿੰਘਾਂ ਨੇ ਪੁੱਛਿਆ, ਕਹਿੰਦੇ ਗੁਰ ਜੀ ਸੋਣਾ ਕੇ ਤੇ ਇੱਥੇ ਕੁਝ ਸਿੰਘਾਂ ਵਾਲੇ ਵੇਖਾਂਗੇ ਯਾਰ ਨੂੰ, ਵੈਰੀ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਵੈਰੀ ਨੇ ਆ ਕੇ ਘੇਰਾ।
ਦਸਵਾਂ ਗੁਰ ਫੜਨ ਵਾਸਤੇ ਕਰਦੇ ਨੇ ਹੀਲੇ ਕਈ, ਸਿੰਘਾਂ ਨਾਲ ਕਿਵੇਂ ਲੜਨਾ ਪੈ ਗਏ ਰੰਗ ਪੀਲੇ ਕਈ। ਮਾਰੋ ਡੰਗ ਵਿਸਾਂ ਘੋਲਦੇ ਨਾਗ ਜ਼ਹਿਰੀਲੇ ਕਈ। ਆ ਗਏ ਆਨੰਦਪੁਰੀ ਤੋਂ ਰੱਖਦੇ ਨੇ ਖੌਰ ਨੂੰ, ਵੈਰੀ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਵੈਰੀ ਨੇ ਆ ਕੇ ਘੇਰਾ। ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਤੇ ਬਾਬਾ ਜੀ ਇੱਥੋਂ ਗੁਜ਼ਰ ਰਹੇ ਆ ਜੀ, ਉਹੀ ਜਾਹੋ ਜਲਾਲ ਹੈ ਜੀ ਸਿੰਘਾਂ ਦਾ ਜੀ, ਤੇ ਇਹ ਦ੍ਰਿਸ਼ ਨੂੰ ਕਿਸ ਤਰ੍ਹਾਂ ਦੀ ਕਲਪਨਾ ਇਹਦੀ ਕੀਤੀ ਜਾ ਸਕਦੀ ਹੈ?
321 ਸਾਲ ਹੋ ਗਏ ਘਟਨਾ ਨੂੰ ਵਾਪਰੀ ਨੂੰ। ਭਾਵੇਂ ਉਹ ਚੀਜ਼ ਤਾਂ ਅਸੀਂ ਨਹੀਂ ਪੇਸ਼ ਕਰ ਸਕਦੇ ਕਿਉਂਕਿ ਮਹਾਰਾਜ ਆਪ ਦਸ਼ਮੇਸ਼ ਪਿਤਾ ਜੀ ਸੇ, ਪਰ ਉਸ ਘਟਨਾ ਅੱਜ ਉਹ ਜਿਹੜੀ ਨਵੀਂ ਸਾਡੇ ਜਨਰੇਸ਼ਨ ਆ ਉਹਨੂੰ ਦਿਖਾ ਰਹੀ ਆ ਵੀ ਇੰਨੇ ਭਿਆਨਕ ਸਮੇਂ ਦੇ ਵਿੱਚ ਅੱਜ ਧੁੰਦ ਵੀ ਪਈ ਵੀ ਆ, ਸਰਸਾ ਵੀ ਹੈਗਾ। ਤਕਰੀਬਨ ਅਜੇ ਜਿਹੜਾ ਰਸਤਾ ਉਹ ਸਾਨੂੰ ਦਰਸਾਉਂਦਾ, ਕਿਉਂਕਿ ਝੱਲਾਂ ਵਿੱਚ ਆਪਾਂ ਲੰਘਦੇ ਤੇ ਉਹ ਗਾਹਾਂ ਹੋਰ ਝੱਲ ਹੈ ਜਿਹੜਾ ਮਤਾਵਾਂ ਦਾ ਜਾਣਾ ਨਗਰ ਕੀਰਤਨ, ਉਹ ਅਜੇ ਵੀ ਇੱਕ ਝੱਲ ਵਾਲੇ ਰਸਤੇ 'ਚ ਨੂੰ ਜਾਣਾ 3 2.5-3 ਕਿਲੋਮੀਟਰ, ਜਿਹਦੇ ਦੋਨੇ ਪਾਸੇ ਜੰਗਲ ਆ, ਅੱਗੇ ਜਾ ਕੇ ਥਰਮਲ ਵਿੱਚ ਵੀ ਫਿਰ ਜੰਗਲ ਆ। ਇਸ ਕਰਕੇ 321 ਸਾਲ ਪਹਿਲੀ ਜੋ ਯਾਦ ਸੀ ਉਹ ਅੱਜ ਦ੍ਰਿਸ਼ ਦਿਖ ਰਿਹਾ। ਸੋ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਾਂ, ਛੋਟੇ ਬੱਚਿਆਂ ਨੂੰ, ਕਿ ਸਾਰਾ ਕੁਝ ਜੋ ਹੈ ਕੌਮ ਦਾ ਜੋ ਸਾਡਾ ਵਿਰਸਾ ਉਹਨੂੰ ਦਰਸਾਇਆ ਜਾ ਰਿਹਾ। ਜਿਹੜੇ ਸਾਡੇ ਅੱਗੇ ਬੱਚੇ ਆ ਜਿਨ੍ਹਾਂ ਨੇ ਅੱਗੇ ਕੌਮ ਦਾ ਸਰਮਾਇਆ ਬਣਨਾ, ਇਹ ਉਹਨਾਂ ਵਾਸਤੇ ਪ੍ਰੇਰਨਾਦਾਇਕ ਆ ਵੀ ਸਾਡਾ ਜਿਹੜਾ ਵਿਰਸਾ, ਸਾਡਾ ਜਿਹੜਾ ਇਤਿਹਾਸ ਆ, ਉਹ ਬੜਾ ਮਹਾਨ ਆ, ਉਹ ਕੁਰਬਾਨੀਆਂ 'ਤੇ ਖੜ੍ਹਾ। ਅੱਜ ਜੇ ਹਿੰਦੁਸਤਾਨ ਦੇ ਵਿੱਚ ਅਮਨ ਸ਼ਾਂਤੀ ਆ, ਹਿੰਦੁਸਤਾਨ ਦੇ ਵਿੱਚ ਜੇ ਅੱਜ ਲੋਕ ਚੰਗੇ ਘਰਾਂ ਦੇ ਵਿੱਚ ਹਨ, ਪੈਰਾਂ ਜੁੱਤੀਆਂ ਪਾਈਆਂ, ਚੰਗੇ ਕੱਪੜੇ ਪਾਏ ਵੇ ਆ, ਇਹ ਸਾਰੀ ਮਹਾਰਾਜ ਦਸਵੇਂ ਪਾਤਸ਼ਾਹ ਦੀ ਦੇਣ ਹੈ। ਕਿਉਂਕਿ ਜਦੋਂ ਮਹਾਰਾਜ ਦੇ ਸਮੇਂ ਦੇ ਵਿੱਚ ਮਹਾਰਾਜ ਨੇ ਨਗਾਰਾ ਵਜਾਇਆ, ਕੋਈ ਰਾਜਾ ਹੀ ਨਗਾਰਾ ਵਜਾ ਸਕਦਾ ਸੀ, ਉਹਦੇ ਬਿਨਾਂ ਕੋਈ ਨਗਾਰਾ ਨਹੀਂ ਸੀ ਵਜਾ ਸਕਦੇ, ਪਰ ਮਹਾਰਾਜਾ ਰਣਜੀਤ ਨਗਾਰਾ ਵਜਾਇਆ, ਜਿਹਦੇ ਕਰਕੇ ਫਿਰ ਲੜਾਈਆਂ ਸ਼ੁਰੂ ਹੋਈਆਂ। ਉਹਨਾਂ ਦੇ ਕਾਰਨ ਮਹਾਰਾਜ ਨੇ ਆਪਣਾ ਪਰਿਵਾਰ ਵਾਰਿਆ, ਸਾਰਾ ਕੁਝ ਵਾਰ ਕੇ ਸਾਨੂੰ ਇੱਥੇ ਤੱਕ ਪਹੁੰਚਾਇਆ। ਸੋ ਮੈਂ ਅੱਜ 321 ਸਾਲ ਬਾਅਦ ਫਿਰ ਸਿੱਖ ਸੰਗਤਾਂ ਵਧਾਈ ਦੀਆਂ ਪਾਤਰ ਹਨ। ਅਸੀਂ ਕਿਰਤਘਣ ਹਾਂ ਕਿ ਅਸੀਂ ਮਹਾਰਾਜ ਦੇ ਉਹਨਾਂ ਰਸਤਿਆਂ ਨੂੰ ਪੂਰੀ ਤਰ੍ਹਾਂ ਜੇ ਚੱਲ ਨਹੀਂ ਰਹੇ, ਕਿਉਂਕਿ ਨਗਰ ਕੀਰਤਨ ਐਡੇ ਵੱਡੇ ਹੋਣੇ ਚਾਹੀਦੇ ਆ ਕਿ ਤਿਲ ਸਿੱਟਣ ਨੂੰ ਵੀ ਜਗ੍ਹਾ ਨਾ ਹੋਵੇ, ਜਿੱਡੀਆਂ ਮਹਾਰਾਜ ਨੇ ਸਾਡੇ 'ਤੇ ਕੁਰਬਾਨੀਆਂ ਕੀਤੀਆਂ। ਸੋ ਮੈਂ ਤੁਹਾਡਾ ਰਿਣੀ ਆ। ਤੁਸੀਂ ਵੀ ਠੰਡ ਵਿੱਚ ਆ ਕੇ Punjabi Lok Channel ਲੋਕਾਂ ਨੂੰ ਦੇਸਾਂ ਵਿਦੇਸ਼ਾਂ 'ਚ ਉਹ ਪੁਰਾਣੇ ਸਰਸਾ ਦ੍ਰਿਸ਼ ਦਿਖਾ ਰਹੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਉਹ ਸਮਾਂ ਜਿਹੜਾ ਹੈਗਾ ਬਣ ਚੁੱਕਿਆ ਹੈ, ਮਹਾਰਾਜ ਦਾ ਸਰੂਪ ਜਿਹੜਾ ਹੈਗਾ ਪਾਲਕੀ ਸਾਹਿਬ ਹੈ ਉਹ ਵੀ ਪਹੁੰਚ ਚੁੱਕੇ ਹੈ, ਤੇ ਹੁਣ ਉਹ ਜਿਹੜਾ ਦ੍ਰਿਸ਼ ਹੈ ਉਸੇ ਤਰ੍ਹਾਂ ਦਾ ਤਾਂ ਨਹੀਂ ਕਿਹਾ ਜਾ ਸਕਦਾ, ਕਿਉਂਕਿ ਉਸ ਸਮੇਂ ਸਰਸਾ ਇੰਨਾ ਸ਼ਾਂਤ ਨਹੀਂ ਸੀ, ਸਰਸਾ ਬਹੁਤ ਭਰ ਕੇ ਚੱਲ ਰਿਹਾ ਸੀ, ਉੱਤੋਂ ਮੀਂਹ ਵੀ ਪੈ ਰਿਹਾ ਸੀ, ਪਿੱਛੋਂ ਫੌਜਾਂ ਵੀ ਚੜ੍ਹੀਆਂ ਆ ਰਹੀਆਂ ਸੀ ਤੇ ਸਮਾਂ ਉਹੋ ਜਿਹਾ ਤਾਂ ਨਹੀਂ ਹੋ ਸਕਦਾ, ਪਰ ਉਦੋਂ ਆਪ ਗੁਰੂ ਸਾਹਿਬ ਨਾਲ ਸੀ ਤੇ ਆਪ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਤੇ ਜਾਨਾਂ ਤੋਂ ਪਿਆਰੇ ਸਿੰਘ, ਉਹ ਸਿੰਘ ਜਿਨ੍ਹਾਂ ਨੇ ਉਹ ਬਾਟੇ ਦੇ ਵਿੱਚੋਂ ਪੌਲ ਲਈ ਸੀ ਜਦੋਂ ਗੁਰੂ ਸਾਹਿਬ ਨੇ ਲੱਖਾਂ ਦੇ ਇਕੱਠ ਦੇ ਵਿੱਚ ਕਿਹਾ ਸੀ ਕਿ ਆਓ ਕੋਈ ਸਿਰ ਦਿਓ। ਸੋ ਗੁਰੂ ਸਾਹਿਬ ਦੇ ਪਿਆਰੇ, ਜਾਨਾਂ ਤੋਂ ਪਿਆਰੇ ਸਿੰਘ ਸੀ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਸੀਸ ਭੇਟ ਕੀਤਾ ਸੀ। ਕੋਈ ਐਵੇਂ ਦਿਖਾਵੇ ਮਾਤਰ ਨਹੀਂ ਸੀ ਤੁਰੇ, ਸਗੋਂ ਜਾਨਾਂ ਵਾਰਨ ਲਈ ਵੀ ਤਿਆਰ ਸੀ। ਸੋ ਉਹ ਜਿਹੜਾ ਦ੍ਰਿਸ਼ ਹੈ ਉਹ ਬਿਲਕੁਲ ਉਸ ਤਰ੍ਹਾਂ ਤਾਂ ਨਹੀਂ ਚਿੱਤਰਿਆ ਜਾ ਸਕਦਾ, ਪਰ ਫਿਰ ਵੀ ਅਹਿਸਾਸ ਜ਼ਰੂਰ ਹੈ ਕਿ ਉਹ ਕਿਸ ਤਰ੍ਹਾਂ ਦਾ ਸਮਾਂ ਰਿਹਾ ਹੋਵੇਗਾ। ਹਾਲਾਂਕਿ ਇੱਥੇ ਹੁਣ ਸੰਗਤ ਦੀ ਸੁਵਿਧਾ ਦੇ ਲਈ ਗਟਕਾ ਪਾ ਕੇ ਰਾਹ ਵੀ ਕੁਝ ਨਾ ਕੁਝ ਬਣਾਇਆ ਗਿਆ। ਜੀ। ਸੋ ਸਿੰਘ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਨਾਲ ਨਾਲ ਜ਼ਰੂਰ ਉਸ ਇਤਿਹਾਸ ਨੂੰ ਸਰਵਣ ਵੀ ਕਰਾਓ ਕਿ ਉਹ ਕਿਹੋ ਜਿਹਾ ਸਮਾਂ ਹੋ।
ਆਓ ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪਰਿਵਾਰ ਦਾ ਵਿਛੋੜਾ ਗਿਆ, ਦੋ ਲਾਈਨਾਂ ਜਿਵੇਂ ਸਾਰੀਆਂ ਧਾਰਨਾ ਚੱਲਦੀਆਂ ਆਉਂਦੀਆਂ, ਆਪਾਂ ਸਾਰੇ ਗਾਈਏ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਆ ਗੁਰਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਿਓ ਹਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਆਓ ਸੰਗਤ ਜੀ, ਦੇਖੋ ਇਹ ਸਰਸਾ ਨਦੀ ਹੈ ਜਿੱਥੇ ਪਰਿਵਾਰ ਦਾ ਵਿਛੋੜਾ ਪਿਆ ਸੀ। ਆਓ ਹੁਣ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਆਪਾਂ ਸਾਰੀਆਂ ਸੰਗਤਾਂ ਸਰਸਾ ਨਦੀ ਨੂੰ ਪਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸੋ ਉਸ ਪਲਾਂ ਵਿੱਚ ਤੇ ਤੁਸੀਂ ਦੇਖੋ ਕਿ ਨਿਸ਼ਾਨ ਸਾਹਿਬ ਹਮੇਸ਼ਾ ਅਗਵਾਈ ਕਰਦਾ ਹੈ ਕਿਸੇ ਵੀ ਕਾਫਲੇ ਦੀ। ਇਹ ਸਿੰਘਾਂ ਦੀਆਂ ਰਵਾਇਤਾਂ ਹੈ, ਗੁਰੂ ਸਾਹਿਬ ਦੇ ਸਮੇਂ ਤੋਂ ਹੀ ਨਿਸ਼ਾਨ ਸਾਹਿਬ ਹਮੇਸ਼ਾ ਅਗਵਾਈ ਕਰਦਾ ਹੈ। ਸੋ ਜਕਾਰੇ ਲਾਉਂਦੇ ਹੋਏ ਸਿੰਘ ਸਰਸਾ ਨਦੀ ਨੂੰ ਪਾਰ ਕਰ ਰਹੇ ਆ।
ਸਰਸਾ ਨਦੀ ਦੇ ਵਿੱਚੋਂ ਉਸੇ ਤਰ੍ਹਾਂ ਘੋੜੇ ਲੰਘ ਰਹੇ ਆ। ਤਕਰੀਬਨ 40-50 ਦੀ ਗਿਣਤੀ ਦੇ ਵਿੱਚ ਸਿੰਘ ਘੋੜੇ ਲੈ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਆ। ਧੁੰਦ ਅੱਜ ਵੀ ਅੰਤਾਂ ਦੀ ਪਈ ਹੋਈ ਹੈ। ਅੱਜ ਵੀ ਇਹ ਮੰਜ਼ਰ ਬਹੁਤ ਸੁਖਾਵਾਂ ਨਹੀਂ ਆ, ਪਰ ਉਸ ਸਮੇਂ ਤਾਂ ਬਹੁਤ ਜ਼ਿਆਦਾ ਹੀ ਭਿਆਨਕ ਹੋਵੇਗਾ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸਿੰਘ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਸਰਸਾ ਨਦੀ ਨੂੰ ਪਾਰ ਕਰ ਰਹੇ ਆ। ਸੋ ਤੁਸੀਂ ਦੇਖ ਰਹੇ ਹੋ ਭੁਝੰਗੀ ਸਿੰਘ, ਭੁਝੰਗੀ ਘੋੜੇ ਦੇ ਉੱਤੇ ਸਵਾਰ ਹੋ ਕੇ ਅੱਗੇ ਲੰਘ ਰਿਹਾ। ਸੋ ਇਹ ਵੀ ਯਾਦ ਕਰਵਾ ਰਿਹਾ ਉਹ ਸਮੇਂ ਨੂੰ, ਕਿਸ ਤਰ੍ਹਾਂ ਗੁਰੂ ਸਾਹਿਬ ਦੀਆਂ ਫੌਜਾਂ ਦੇ ਵਿੱਚ ਕੁਝ ਭੁਝੰਗੀ ਵੀ ਸੀ ਤੇ ਨੌਜਵਾਨ ਵੀ ਸੀ, ਬਿਰਧ ਵੀ ਸੀ। ਹਰ ਕਿਸੇ ਨੂੰ ਇਸ ਨਦੀ ਦੇ ਵਿੱਚੋਂ, ਉਫਾਨ ਦੇ ਉੱਤੇ ਬਣੀ ਹੋਈ ਨਦੀ ਦੇ ਵਿੱਚੋਂ ਲੰਘਣਾ ਪਿਆ ਸੀ। ਸਰਸਾ ਨਦੀ ਦੇ ਉੱਤੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ। ਸੋ ਇਹ ਉਹ ਨਗਰ ਕੀਰਤਨ ਹੈ ਜਿੱਥੋਂ ਗੁਰੂ ਸਾਹਿਬ ਆਪਣੇ ਸਿੰਘਾਂ ਸਮੇਤ ਲੰਘੇ। ਸੋ ਪੰਜ ਪਿਆਰੇ ਸਾਹਿਬਾਨ, ਨਿਸ਼ਾਨਚੀ ਸਾਹਿਬਾਨ ਤੇ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਵੀ ਪਹੁੰਚ ਚੁੱਕੀ ਹੈ। ਪੰਜ ਪਿਆਰੇ ਗੁਰੂ ਸਾਹਿਬ ਨੇ ਜੋ ਖਾਲਸਾ ਪੰਥ ਦੀ ਸਿਰਜਣਾ ਕੀਤੀ, ਅੱਜ ਵੀ ਜਦੋਂ ਪੰਜ ਸਿੰਘ ਤਿਆਰ ਬਰ ਤਿਆਰ ਹੋ ਕੇ ਗੁਰੂ ਸਾਹਿਬ ਦੇ ਨਾਲ ਹੁੰਦੇ ਆ, ਤਾਂ ਅੱਜ ਵੀ ਉਹੀ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ ਹੈ, ਜਿਸ ਤਰ੍ਹਾਂ ਕਿ ਗੁਰੂ ਸਾਹਿਬ ਆਪ ਹੋਣ ਤੇ ਗੁਰੂ ਸਾਹਿਬ ਦੀ ਸਵਾਰੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸਵਾਰੀ, ਇਹ ਉਹ ਸਰੂਪ ਹੈ ਜਿੱਥੇ ਗੁਰੂ ਸਾਹਿਬ ਨੇ ਆਪ ਨਤਮਸਤਕ ਹੋ ਕੇ ਕਿਹਾ ਸੀ ਕਿ ਆਤਮਾ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਦੇ ਵਿੱਚ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਦੋਂ ਸਿੰਘਾਂ ਨੇ ਪੁੱਛਿਆ ਸੀ ਮਹਾਰਾਜ ਤੁਹਾਡੇ ਦਰਸ਼ਨ ਕਿੱਥੇ ਹੋਣਗੇ, ਤਾਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਸਰੀਰ ਦੇ ਦਰਸ਼ਨ ਕਰਨੇ ਹੋਏ ਤਾਂ ਖਾਲਸੇ ਪੰਥ ਦੇ ਵਿੱਚ ਦਰਸ਼ਨ ਕਰ ਲਿਓ। ਇੱਕ ਸਿੰਘ ਤਿਆਰ ਬਰ ਤਿਆਰ ਹੋ ਕੇ ਆਪਣੇ ਆਪ ਨੂੰ ਵੀ ਦੇਖੇਗਾ ਤਾਂ ਮੇਰੇ ਦਰਸ਼ਨ ਹੋਣਗੇ, ਤੇ ਜੇਕਰ ਮੇਰੀ ਰੂਹ ਦੇ ਦਰਸ਼ਨ ਕਰਨੇ ਹੋਏ ਤਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰ ਲਿਓ। ਸੋ ਅੱਜ ਇਸ ਪੱਖ ਤੋਂ ਦੇਖੀਏ ਤਾਂ ਗੁਰੂ ਸਾਹਿਬ ਹਾਜ਼ਰ ਨਾਜ਼ਰ ਹੈ, ਆਪ ਸਰਸਾ ਨਦੀ ਨੂੰ ਪਾਰ ਕਰ ਰਹੇ ਹੈ। ਤੇ ਖਾਲਸਾ ਪੰਥ ਅੱਗੇ ਅੱਗੇ ਹੈ ਘੋੜਿਆਂ ਦੇ ਉੱਤੇ, ਪੰਜ ਪਿਆਰੇ ਸਾਹਿਬਾਨ ਗੱਡੀ ਦੇ ਉੱਤੇ ਹੈ ਤੇ ਗੁਰੂ ਸਾਹਿਬ ਆਪ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਤੇ ਇੱਥੋਂ ਇਹ ਪਾਲਕੀ ਸਾਹਿਬ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਰਸਾ ਨਦੀ ਨੂੰ ਪਾਰ ਹੋ ਕੇ ਅੱਗੇ ਉਸੇ ਪੜਾਅ ਦੇ ਉੱਤੇ ਲੰਘੇਗੀ ਜਿੱਥੇ ਲੰਘ ਕੇ ਗੁਰੂ ਸਾਹਿਬ ਸਰਸਾ ਨਦੀ ਦੇ ਵਿੱਚੋਂ ਚਮਕੌਰ ਸਾਹਿਬ ਵਾਲੇ ਪਾਸੇ ਗਏ ਸਨ। ਅੱਗੇ ਪਾਲਕੀ ਸਾਹਿਬ ਹੈ ਤੇ ਪਿੱਛੇ ਪਿੱਛੇ ਸੰਗਤ ਹੈ। ਯਾਦਾਂ ਉਸ ਇਤਿਹਾਸ ਦੀਆਂ ਜਿੱਥੋਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਿਵਾਰ ਵਿਛੜ ਜਾਂਦਾ ਹੈ।
ਧੰਨਵਾਦ ਸਤਿਕਾਰਯੋਗ। ਹਾਂਜੀ, ਭਾਈ ਸਤਨਾਮ ਸਿੰਘ ਜੀ ਦਾ, ਸਾਡੇ ਵੀਰ ਨੇ, ਇਹਨਾਂ ਦਾ ਧੰਨਵਾਦ ਹੈ। ਤੇ ਸਭ ਸੰਗਤ ਜੀ ਬੱਟੀਆਂ ਸਾਹਿਬ ਦਾ ਧੰਨਵਾਦ, ਜਿਹੜੇ ਸਪੈਸ਼ਲ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਨਗਰੀ ਤੋਂ ਆਏ ਨੇ, ਉਹਨਾਂ ਦਾ ਵੀ ਧੰਨਵਾਦ।
ਸੋ ਗੱਡੇ ਬਲਦ ਵੀ ਇਸ ਨਗਰ ਕੀਰਤਨ ਦੇ ਵਿੱਚ ਜੋੜੇ ਗਏ ਆ ਤੇ ਨਾਲ ਤਸਵੀਰ ਵੀ ਤੁਸੀਂ ਦੇਖ ਰਹੇ ਹੋ ਕਿ ਇੱਕ ਸਿੰਬੋਲਿਕ ਤਸਵੀਰ ਨਾਲ ਦਿਖਾਈ ਗਈ ਹੈ ਕਿ ਕਿਸ ਤਰ੍ਹਾਂ ਉਸ ਕਾਫਲੇ ਦੇ ਵਿੱਚ ਬਲਦ ਵੀ ਹੋਣਗੇ, ਗੱਡੇ ਵੀ ਹੋਣਗੇ, ਜਿਨ੍ਹਾਂ ਦੇ ਉੱਤੇ ਸਮਾਨ ਰੱਖਿਆ ਹੋਇਆ ਸੀ ਜਦੋਂ ਅਨੰਦਪੁਰ ਸਾਹਿਬ ਨੂੰ ਛੱਡ ਕੇ ਗੁਰੂ ਸਾਹਿਬ ਉੱਥੋਂ ਤੁਰਦੇ ਆ। ਸੋ ਉਸੇ ਤਰ੍ਹਾਂ ਸੰਗਤਾਂ ਨਾਲ ਹੈ ਤੇ ਗੱਡੇ ਵੀ ਬਲਦਾਂ ਦੇ ਜੋੜ ਕੇ ਨਗਰ ਕੀਰਤਨ ਦਾ ਹਿੱਸਾ ਬਣੇ ਹੋਏ ਆ।